ਲੈ ਸੱਜਣੋ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਗੱਗੀ ਕੋਲ ਪਹੁੰਚੇ ਹੋਏ ਆ। ਬੈੜਾਂ 6 ਦਿਖਾ ਦਾਂਗੇ, ਦੋ ਤਾਜ਼ੀਆਂ ਸੂਈਆਂ ਤੇ ਇੱਕ ਦਿਖਾਵਾਂਗੇ ਜਰਸੀ ਤੁਹਾਨੂੰ ਪੰਜਾਬ ਵਾਲੀ ਤਾਜ਼ੀ ਸੂਈ, ਤੇ ਤਿੰਨ ਦਿਖਾ ਦਾਂਗੇ ਮੰਨ ਲਓ ਗੱਬਣ। ਤੇ ਜਿਹੜਾ ਰੇਟ ਆ, ਰੇਟ ਇਹ ਸੱਜਣ ਦਾ ਬਿਲਕੁਲ ਜਾਇਜ਼ ਰਹਿਣਾ ਕੁਆਲਿਟੀ ਦੇ ਹਿਸਾਬ ਨਾਲ। ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਇਹ ਮੰਨ ਲਓ ਵੀ ਟੋਟਲ ਨਾ 6 ਵੈੜਾਂ ਦਿਖਾਵਾਂਗੇ। ਸ਼ੁਰੂਆਤ ਤਾਜ਼ੀਆਂ ਵਾਲੇ ਪੱਖ ਤੋਂ ਕਰਾਂਗੇ। ਲੱਭੀ ਇੱਧਰਲੇ ਬੰਨੀ ਲੈ ਚੱਲ ਕੈਮਰਾ। ਜਿਹੜੀ ਸ਼ੁਰੂਆਤ ਆ, ਸ਼ੁਰੂਆਤ ਅੱਜ ਪਹਿਲੀ ਵਾਰ ਆ ਇੱਧਰਲੇ ਪੱਖ ਤੋਂ ਹੋਣ ਲੱਗੀ ਆ। ਆ ਜਾ ਗੱਗੀ ਫਿਰ, ਹੋਰ ਕਿਵੇਂ ਆ?
ਠੀਕ ਆ, ਵਧੀਆ ਵੀਰੇ।
ਚੜ੍ਹਦੀ ਕਲਾ?
ਕਿਰਪਾ ਵੀਰੇ ਬਾਬੇ ਨਾਨਕ ਦੀ।
ਠੀਕ ਆ ਗੱਲ। ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਵੀਰੇ ਆਪਣਾ 97791 93295, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ।
ਹਾਂਜੀ ਵੀਰੇ।
ਸ਼ੁਰੂਆਤ ਇੱਥੋਂ ਕਰ ਦਈਏ।
ਹਾਂਜੀ ਵੀਰੇ।
ਮਾਰ ਲੱਭੀ ਕੈਮਰਾ, ਫੇਸ ਤੋਂ ਲਾ ਕੇ, ਬਾਡੀ ਤੋਂ ਲਾ ਕੇ, ਥਣ ਲੇਵੇ ਤੋਂ ਲਾ ਕੇ, ਕਹਿਣ ਦਾ ਭਾਵ A ਤੋਂ ਲਾ ਕੇ Z ਤੱਕ ਸਾਰੀਆਂ ਵਹਿੜਾਂ ਦਿਖਾ ਰਿਹਾ। ਹਵਾਨਾ ਬੜਾ ਕਮਾਲ ਦਾ ਰੱਖਦੀ ਆ।
ਹਾਂਜੀ ਵੀਰੇ GuRi, ਬੱਚੀ ਦਿੱਤੀ ਆ ਬਈ, ਤੜਕੇ 4 ਵਜੇ ਸੂਈ ਆ।
ਬੱਚਾ ਕੀ ਨਾਲ ਆ? ਨਾਲ ਆ ਗਈ ਵੱਛੀ, ਸਵੇਰੇ 4 ਵਜੇ ਦੀ ਸੂਈ ਸੀ। ਫੇਸ ਕਰ ਦੇ।
ਸਵੇਰੇ 4 ਵਜੇ ਸੂਈ ਆ ਵੀਰੇ।
ਠੀਕ ਆ। ਸੀਮਨ ਤਾਂ ਨਹੀਂ ਪਤਾ ਕਿਹੜੇ ਦੀ ਆ?
ਸੀਮਨ ਪਤਾ ਵੀਰੇ, ਸਲੋਮੈਨ ਦੀ ਆ ਵੀਰੇ।
ਠੀਕ, ਸਨੋਮੈਨ ਦੀ।
ਹਾਂਜੀ ਵੀਰੇ, ਸੈਕਸਡ ਲੱਗਿਆ ਹੋਇਆ ਸੀ ਵੀਰੇ, ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਆਪਾਂ ਬੈੜ ਦਾ।
ਠੀਕ ਆ ਗੱਲ। ਤੇ ਬਾਕੀ ਸੱਜਣੋ, ਇੱਥੇ ਤੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ, ਬਰੀਡ ਕੁਆਲਿਟੀ ਤੁਹਾਡੇ ਸਾਹਮਣੇ ਆ ਹਰੇਕ ਪੱਖ ਤੋਂ।
ਨਖਰਾ ਨੁਖਰਾ ਦੇਖੀ ਕਿਦਾਂ ਦਾ ਵੱਛੀ ਦਾ ਬਈ, ਮੂੰਹ ਆ, ਫੇਸ ਕੁਆਲਿਟੀ ਕਿਦਾਂ ਦੀ ਲੱਗੀ GuRi.
ਸੂਆ ਗੱਗੀ?
ਸੂਆ ਜਮਾ ਓਰੀਜਨਲ ਦੂਜਾ, ਮੂੰਹੋਂ ਛਿੱਗੀ।
ਸੂਆ ਦੂਜਾ, ਮੂੰਹੋਂ ਰਹੂਗੀ ਛਿੱਗੀ ਤੇ ਅਡਰ ਰੱਖਦੀ ਆ ਬਹੁਤ ਕਮਾਲ ਦਾ, ਥਣ ਲੱਗਿਆ ਹੱਥੀ ਚਵਾਈ ਵਾਲਾ।
ਹੱਥੀ ਚਵਾਈ ਵਾਲਾ ਥਣ ਵੀਰੇ।
ਕਮਾਲਾ ਕਮਾਲਾ, ਇੱਥੋਂ ਕਮਾਲਾ ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਚੈੱਕ। ਲੰਬਾਈ ਬਹੁਤ ਆ ਵੱਛੀ ਦੀ ਹਨਾ, ਲੰਬਾਈ ਆ ਗਈ ਪੂਰੀ ਫੁੱਲ ਤੇ ਨਸਾਂ ਵੀ ਅਡਰ ਤੇ ਚੰਗੀਆਂ ਰੱਖਦੀ ਐ ਤੇ ਥਣ ਰੱਖਦੀ ਆ ਹੱਥੀ ਚਵਾਈ ਵਾਲਾ।
ਲੰਬਾਈ ਬਹੁਤ ਆ, ਵੱਡੀ ਹੈ ਵੀਰੇ, ਕੋਈ ਛੋਟੀ ਮੰਨ ਕੇ ਨਾ ਆਇਓ।
ਇਹ ਇੱਥੋਂ ਕਰ ਸਕਦੇ ਹੋ ਚੈੱਕ, ਇੱਥੋਂ ਕਰਾ ਦੇ ਲੱਭੀ ਚੈੱਕ, ਬਾਡੀ ਤੋਂ ਲਾ ਕੇ ਅਡਰ ਕੁਆਲਿਟੀ ਤੋਂ ਲਾ ਕੇ ਇਹ ਇੱਥੋਂ ਕਰਾ ਦੀ ਚੈੱਕ। ਅਡਰ ਬੜਾ ਸੋਹਣਾ ਰੱਖਦੀ ਆ ਥੱਲਿਓਂ। ਚਵਾਈ ਦੀ ਕਿਵੇਂ ਕਿ 100 ਦੀ 100?
ਇੱਕ ਨੰਬਰ ਆ ਵੀਰੇ, ਇੱਕ ਨੰਬਰ। 5.5 6 ਕਿਲੋ ਬੋਲਾ ਵੀਰੇ ਚੋਇਆ ਆਪਾਂ ਇਹਦਾ ਹੁਣ।
ਠੀਕ ਆ ਗੱਲ,
ਤੜਕੇ 4 ਵਜੇ ਸੂਈ ਆ, ਤੜਕੇ ਚਵਾਈ ਹੋਈ ਵੀ ਹੈ ਵੀਰੇ।
ਠੀਕ ਆ ਗੱਲ।
ਹਾਂਜੀ ਵੀਰੇ।
ਆ ਸਵੇਰੇ ਬਾਈ ਕਹਿੰਦਾ ਬੋਲਾ ਚੋਇਆ ਪਿਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਬਾਕੀ ਥਣ ਲੇਵੇ ਦੀ ਰਹੂਗੀ ਪੂਰੀ ਸਾਫ਼ ਤੇ ਨਸਲ ਬਰੀਡ ਕੁਆਲਿਟੀ ਵੱਛੀ ਚ ਆ ਗਈ ਫੁੱਲ।
ਹਾਂਜੀ ਵੀਰੇ।
ਕਿੰਨਾ ਕੁ ਦੁੱਧ ਪਾਇਆ ਪਿਆ ਗੱਗੀ ਨੇ?
ਦੁੱਧ ਵੀਰੇ ਪਿਛਲੇ ਸੂਏ 26 27 ਕਿਲੋ ਦਿੱਤਾ ਹੈ ਵੈੜ ਦਾ ਵੀਰੇ।
ਠੀਕ ਆ ਗੱਲ।
ਹਾਂਜੀ ਵੀਰੇ।
ਪਿਛਲੇ ਸੂਏ 26 27 kg ਦਾ ਮਿਲਕ ਰਿਕਾਰਡ ਆ ਬਾਈ ਕਹਿੰਦਾ। ਇੱਥੋਂ ਲੱਭੀ ਸਾਈਡ ਤੋਂ ਮਾਰਦੀ ਕੈਮਰਾ ਤੇ ਹੁਣ ਮਾਰਦੇ ਕੈਮਰਾ ਯਾਰ 2 ਨੰਬਰ ਵਾਲੀ ਬੈੜ ਤੇ।
ਹਾਂਜੀ ਵੀਰੇ।
ਤੇ ਇਹਦਾ ਰੇਟ ਗੱਗੀ 1 ਨੰਬਰ ਵਾਲੀ ਦਾ ਕੀ ਰਹੂਗਾ ਪਹਿਲਾਂ?
ਇਹ ਵੀਰੇ ਵੈੜ ਦਾ ਮੁੱਲ ਕਰਦੇ ਆਪਾਂ 1,10,000 ਰੁਪਿਆ।
ਕਿੰਨੇ ਦੀ ਹੋ ਜੂ ਯਾਰ ਜਮੀ ਬੱਬੂ ਹੈ?
ਬਾਈ ਮਾਨਤਾਨ ਕਰ ਦਾਂਗੇ 1000 2000 ਵਿੱਚੋਂ ਮਾਨਤਾਨ ਕਰ ਦਾਂਗੇ ਵੀਰੇ।
ਕਰ ਦਾਂਗੇ।
ਹਾਂਜੀ ਵੀਰੇ, ਚੱਲਣਾ ਲੱਖ ਤੋਂ ਬਾਹਰ ਹੀ ਪਊ ਬਈ, ਲੱਖ ਤੋਂ ਅੰਦਰ ਵਾਲਾ ਤਾਂ ਉਹ ਨਾ ਕਰੇ ਕਿਰਪਾ ਕਰਕੇ।
ਤੇ ਨਾਲ ਆ ਗਈ ਵੱਛੀ।
ਨਾ ਅਗਰ ਵੱਛੀ ਆ।
ਠੀਕ ਹੈ ਗੱਲ।
ਹਾਂਜੀ ਵੀਰੇ।
ਹਾਂ, 25 27 ਕਿਲੋ ਦੁੱਧ ਬਾਈ ਕਹਿੰਦਾ, ਕਹਿਣ ਦਾ ਭਾਵ 25 ਪਲੱਸ ਪਾਇਆ ਹੋਇਆ। ਦੰਦੋਂ ਰਹੂਗੀ ਛਿੱਗੀ, ਸੂਆ ਰਹੂਗੀ ਦੂਜਾ, ਨਾਲ ਰਹੂਗੀ ਵੱਛੀ ਤੇ ਥਣ ਲੱਗਿਆ ਹੱਥੀ ਚਵਾਈ ਵਾਲਾ।
ਐ GuRi ਬਾਈ ਸਟਰਕਚਰ ਹੱਥੀ ਚ ਬਾਈ, ਸਟਰਕਚਰ ਸਟਰਕਚਰ ਬਹੁਤ ਆ, ਕੋਈ ਢੂਹੀ ਨਹੀਂ ਚੱਕਦੀ, ਜਮਾ ਸਿੱਧੀ ਪਲੇਨ ਜਾਣ ਵਾਲੀ ਵੈੜ ਆ।
ਠੀਕ ਹੈ ਗੱਲ।
ਮੂੰਹ ਮਾਂ ਦੇਖ ਕਿਦਾਂ ਦਾ ਲੱਗਿਆ, ਫੇਸ ਕੁਆਲਿਟੀ ਫੁੱਲ ਬਰੀਡ ਵਾਲੀ ਹੈ ਵੀਰੇ ਜਮਾ।
ਜਮੀ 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 ਸਿਰਾ ਹੀ ਆ ਕੰਮ।
ਹਾਂਜੀ ਵੀਰੇ, ਬਾਕੀ ਮਗਰ ਵੀ ਚੰਗਾ ਬੱਚਾ ਵੀ ਆਪਦੇ ਤੇ ਲੈ ਕੇ ਗਿਆ, ਸੇਮ ਬੱਚਾ ਆਪਦੇ ਤੇ ਗਿਆ ਮਾਂ ਤੇ।
ਤੇ ਹੁਣ ਮਾਰ ਲੱਭੀ 2 ਨੰਬਰ ਵਾਲੀ ਦੇ ਫੇਸ ਤੋਂ ਲਾ ਕੇ ਅਡਰ ਕੁਆਲਿਟੀ ਕਰਾਵੋ ਚੈੱਕ। ਇਹਦਾ ਪਾਂਡੇ ਬੰਨੀ ਫਿਰਦੀ ਆ ਲੇਵੇ ਦੀ, ਜਿਵੇਂ ਥੱਬੇ ਵਾਲਾ ਲੇਵਾ।
ਹਾਂਜੀ ਵੀਰੇ।
ਸੂਆ
ਸੂਆ ਵੀਰੇ ਦੂਜਾ।
ਅਡਰ 4x4।
ਹਾਂਜੀ ਵੀਰੇ, ਸੂਈ ਨੂੰ 1 ਘੰਟਾ ਹੋ ਗਿਆ GuRi.
1 ਘੰਟੇ ਦੀ ਸੂਈ ਵੀ।
ਹਾਂ ਦੇਵਾਂਗੇ ਵੀਰੇ, ਜਦੋਂ ਪੈ ਗਈ ਉਹਦੀ ਬਣਾ ਕੇ ਪਾ ਦਾਂ, ਉਹਦੀ ਆਪਣੀ ਪਈ ਹੈ ਜੇਰ ਦੀ ਵੀਡੀਓ ਬਣਾਈ।
ਜੇਰ ਜੂਰ ਦੀ ਵੀਡੀਓ ਦੇ ਦਾਂਗੇ ਬਣਾ ਕੇ ਮਗਰੋਂ। ਠੀਕ ਆ ਗੱਲ। ਤੋੜ ਦੋ ਜੀ ਖੋਲ ਕੇ।
ਹਾਂਜੀ
ਤੇ ਤੁਰਦੀ ਜੱਜਮੈਂਟ ਤੁਹਾਨੂੰ ਕਰਾ ਦਾਂਗੇ ਕਿਉਂਕਿ ਤਾਜ਼ੀ ਏ ਸੂਈ ਆ ਹਲੇ, ਬਾਈ ਕਹਿੰਦਾ ਘੰਟੇ ਕੁ ਦਾ ਸੂਆ। ਲੇਵਾ ਸੋਹਣਾ ਰੱਖਦੀ ਆ, ਕੁਆਲਿਟੀ ਤੁਹਾਡੇ ਸਾਹਮਣੇ ਰਹੂਗੀ। ਪ੍ਰਿੰਟ ਵਾਲੀ ਵੱਛੀ ਆ ਗਈ ਤੇ ਥਣ ਲੇਵੇ ਦੀ ਆ ਗਈ ਬਿਲਕੁਲ ਸਾਫ਼।
ਥਣ ਲੇਵੇ ਦੀ ਪੂਰੀ ਸਾਫ ਆ ਵੀਰੇ।
ਤੇ ਯਾਰ ਥਣ ਬੜਾ ਲੱਗੇਗਾ ਅੱਗੇ ਹੱਥੀ 'ਚ ਵੱਜੇ ਵਾਲਾ।
ਥਣ ਮੁੱਠੀ ਵਾਲਾ ਵੀਰੇ, ਹੱਥੀ ਚੋਣ ਥਣ ਆਪਾਂ ਸਾਰੀਆਂ ਬੈੜਾਂ ਦੇ ਇੱਕ ਨੰਬਰ ਲੈਣੇ GuRi ਬਾਈ, ਕਿਉਂ ਬਾਈ ਆਪਾਂ ਕਿਹੜਾ ਮੰਡੀ ਵੇਚਦੇ ਆ, ਆਪਾਂ ਤਾਂ ਘਰੇ ਚਵਾ ਕੇ ਵੇਚ ਦੇਣਾ ਗਾ।
ਇਹ ਐ ਨੂੰ ਲੈ ਚੱਲ ਬੱਲੇ, ਇੱਧਰ ਨੂੰ ਲੈ ਚੱਲ, ਐ ਨੂੰ ਲੈ ਚੱਲ, ਇੱਥੋਂ ਘੁਮਾ ਲੈ ਥੋੜਾ ਬਾਈ। ਠੀਕ ਹੈ ਗੱਲ, ਤਸੱਲੀ ਕਰਾ ਕੇ ਦਿੰਦੇ ਆ।
ਹਾਂਜੀ ਵੀਰੇ, ਤਸੱਲੀ ਕਰਾ ਕੇ ਦਿੰਦੇ ਆ ਜਣਾ, ਪੂਰਾ ਮਜ਼ਬੂਤ ਵੀਰੇ।
ਸਟਰਕਚਰ ਮਜ਼ਬੂਤ ਆ ਉੱਤੋਂ ਪੂਰਾ ਹਨਾ।
ਐ ਪਿਆ ਬਰਾਣੇ।
ਇਹਦਾ ਸੂਆ
ਇਹਦਾ ਸੂਆ ਵੀ ਦੂਜਾ ਵੀਰੇ, ਦੁੱਧ ਦੇ ਦੂ ਬਾਈ 30 ਕਿਲੋ।
ਕਿੰਨੇ ਕੁ ਦੁੱਧ ਦੀ ਰਿਪੋਰਟ ਹੈ? ਠੀਕ ਹੈ ਗੱਲ ਆ, 30 ਕਿਲੋ ਦੇ ਲਗਭਗ ਬਾਈ ਕਹਿੰਦਾ ਦੁੱਧ ਪਾ ਦੂ, ਬਾਕੀ ਤੁਹਾਡੀ ਕੇਅਰ ਤੇ ਡਿਪੈਂਡ ਰਹੂਗਾ।
ਹਾਂਜੀ ਵੀਰੇ।
ਤੇ ਥੱਲਿਓਂ ਮਾਰ ਦੀ ਲੱਭੀ ਆਰਡਰ ਤੇ ਕੈਮਰਾ, ਇੱਥੋਂ ਕਰਾ ਦੇ ਤਸੱਲੀ ਪੂਰੀ। ਬੱਚਾ ਕੀ ਆਏਗਾ ਕੀ ਇਹਦੇ?
ਬੱਚਾ ਵੀਰੇ।
ਆ ਨਾਲ ਆ ਗਿਆ ਮੇਲ ਕਾਫ ਤੇ ਲੇਵੇ ਦਾ ਡਿਜ਼ਾਈਨ ਸੋਹਣਾ ਰੱਖਦੀ ਆ, ਬਾਡੀ ਤੋਂ ਲਾ ਕੇ ਆਰਡਰ ਤੋਂ ਲਾ ਕੇ।
ਹਾਂਜੀ ਹਾਂਜੀ ਵੀਰੇ, ਚਵਾਈ ਚੁਈ ਦੀ ਬਹੁਤ ਸੋਹਣੀ ਆ। ਹੁਣ ਚੋਇਆ ਆਪਾਂ ਬੋਲਾ,
ਥੋੜਾ ਜਿਹਾ ਸਾਈਡ ਨੂੰ ਕਰਦੇ, ਇਧਰਲੇ ਬੰਨੇ ਕਰਦੇ ਕਰਦੇ ਕਰਦੇ।
ਆਪਾਂ ਹੁਣ ਚੋਈ ਆ GuRi ਇਹ, ਇਹਦਾ ਬੋਲਾ ਕੱਢਿਆ ਸੀਗਾ ਥੋੜਾ ਜਿਹਾ, ਬੱਚੇ ਨੂੰ ਪਿਆ ਤੇ ਥੋੜਾ ਜਿਹਾ ਆਪ ਪਿਆ, ਮੈਂ ਕਿਹਾ ਚੱਲ ਗਰਮੈਸ਼ ਜੀ ਨਾਲ ਜੇਰ ਪੈ ਨਹੀਂ ਹੁੰਦੀ ਆ।
ਠੀਕ ਆ ਗੱਲ।
ਹਾਂਜੀ ਵੀਰੇ।
ਤੇ ਇੱਥੋਂ ਕਰਾ ਦੀ ਲੱਭੀ ਚੈੱਕ, ਢਾਂਚਾ ਢੁੰਚਾ ਬਾਡੀ ਬੂਡੀ ਐਨ ਦਿਖਾ ਦੀ, ਬੈਠ ਸਮਾਰ ਕੇ ਟਿਕਾ ਕੇ ਜੇ। ਤੇ ਪਿਛਲੇ ਪੱਖ ਤੋਂ ਵੀ ਕਰਾ ਦੇ ਆਰਡਰ ਚੈੱਕ, ਉਰਲੇ ਬੰਨੇ ਲਿਆ ਕੈਮਰਾ।
ਇਹ ਤਾਜੀ ਸੂਈ ਕਰਕੇ ਐਂ ਜੇ ਕਰੀ ਆਊਂ GuRi, ਟੂਹੀ ਨਹੀਂ ਚੱਕਦੀ ਜਮਾ, ਸਿੱਧੀ ਪਲੇਨ ਆ ਵੀਰੇ।
ਠੀਕ ਆ, ਉਹਦਾ ਜੇਰ ਜੂਰ ਪੈਣ ਕਰਕੇ ਥੋੜਾ ਪਸ਼ੂ ਜ਼ੋਰ ਮਾਰਦਾ ਨਾ ਅੰਦਰੋਂ, ਵੀ ਜੇਰ ਜੂਰ ਸਿੱਟਦੀ ਹੈ ਛੇਤੀ।
ਹਾਂਜੀ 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 ਹਾਂ ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ।
ਤੇ ਇਹਦੇ ਅੱਗੇ ਕਿੰਨੇ ਪੈਸੇ ਲਵਾਂਗੇ?
ਇਹ ਵੀਰੇ ਇਹਦਾ ਇਹ ਬੈਠਦੇ ਇੱਕ ਪੰਜ ਦੀ,
ਇਹ ਦੇਵਾਂਗੇ 1 ਲੱਖ ਤੇ 5000 ਦੀ, ਉਹ ਦੇਵਾਂਗੇ 1 ਲੱਖ ਤੇ ਜੇ ਕੋਈ ਜੋੜਾ ਲੈਂਦਾ ਕੋਈ ਕੰਸੈਸ਼ਨ।
ਇੱਕ ਪੰਜ ਦੀ, 5000 ਦੀ, 10,000 ਦੀ ਵੀਰੇ। ਜੋੜਾ ਵੀਰੇ 10,000 ਛੋੜਾ ਜੋੜੇ ਚੋਂ, 10 ਉਡਾ ਦਾਂਗੇ, ਹੋਰ ਦੱਸ।
ਠੀਕ ਆ ਗੱਲ, ਦਸੇ ਡਾ ਦਾਂਗੇ। ਤੇ ਮਾਰ ਲੱਭੀ ਕੈਮਰਾ ਜਰਸੀ ਤੇ ਮਾਰ, ਫੁੱਲ ਵੱਡੀ ਆ ਗਈ ਜਮਾ ਸਟੇਟ।
ਹਾਂਜੀ ਵੀਰੇ।
ਇਹ ਇੱਥੋਂ ਮਾਰਦੇ ਕੈਮਰਾ, ਸੁਭਾਅ ਦੀ ਠੰਡੀ ਆ।
ਆਲਾ ਕਹਿੰਦਾ ਸੀਲ ਦੀ ਮੈਂ ਆਪਣੀ ਸਾਹੀਵਾਲ ਤੀ ਬਾਈ, ਆਪਾਂ ਗਰਮ ਗਾਂ ਨਹੀਂ ਲੈਂਦੇ। ਲੈ ਦੇਖੀ ਇੱਧਰ ਲਿਆ ਕੇ ਹੱਥਾਂ ਨਾਲ ਕਹੇ ਚੱਲ ਗਿਆ, ਮੁੱਠੀ ਵਾਲਾ ਥਾਣਾ, ਸਾਹੀਵਾਲ ਸਾਹੀਵਾਲ ਕਰਾਤੀ ਵੀਰੇ, ਦੇਖੀ ਲੈ ਲੈ
ਠੀਕ ਆ, ਉਹਨੇ ਤਾਂ ਸਾਹੀਵਾਲ ਸਾਹੀਵਾਲ ਕਰਾਤੀ ਹੋਣੀ। ਹਾਂ, ਜਿਵੇਂ ਪਾਕਿਸਤਾਨ 'ਚ ਇੱਕ ਸਾਹੀਵਾਲ ਨਾਂ ਦਾ ਏਰੀਆ।
ਲੈ
ਚੱਕ ਓਏ ਚੱਕ, ਥੱਲੇ ਨਾ ਮਾਰ। ਇੱਕ ਸੱਜਣ ਦਾ ਕੱਲ ਸਪੈਸ਼ਲ ਫੋਨ ਆਇਆ ਮੈਨੂੰ ਇਹ ਗੱਲ ਦੇ ਮਾਰੇ ਨੇ, ਕਹਿੰਦਾ ਯਾਰ ਚਵਾਈ ਨਾ ਥੱਲੇ ਕਰਿਆ ਕਰੋ, ਕਹਿੰਦਾ ਜੇ ਉਹ ਕਹਿੰਦਾ ਨਾ ਜੇ ਵਪਾਰੀਆਂ ਕੋਲ ਬਾਈ ਕਹਿੰਦਾ ਦੁੱਧ ਜ਼ਿਆਦੇ ਹੁੰਦਾ ਯਾਰ ਕਿਸੇ ਨੂੰ ਪਾ ਦਿਆ ਕਰੋ, ਕਹਿੰਦਾ ਪਰ ਥੱਲੇ ਨਾ ਡੋਲਿਆ ਕਰੋ।
ਲੈ, ਬਿਲਕੁਲ ਠੰਡੀ ਸੀਲ। ਲੈ ਤੋਰੀ ਬਾਈ, ਆਪਾਂ ਤਾਂ ਕਦੇ ਦੁੱਧ ਪਾਏ ਨਹੀਂ ਆਪਣਾ, ਹੁਣ ਵੀ ਡੋਂਗੇ ਭਰੇ ਪਏ ਨੇ, ਮਗਰ ਕੁੱਤਿਆਂ ਨੇ ਪਾਉਣੇ ਆ ਸਾਰਾ।
ਨਾ ਉਦਾਂ ਉਦਾਂ ਕਹਿੰਦਾ ਕਿਸੇ ਗਰੀਬ ਸੱਜਣ ਨੂੰ ਦੇ ਦਿਆ ਕਰੋ। ਲੈ ਚੱਲ ਲੈ ਚੱਲ ਲੈ ਚੱਲ।
ਸੂਆ ਦੂਜਾ ਬਾਈ ਇਹਦਾ।
ਠੀਕ ਆ ਗੱਲ, ਵੱਡੀ ਫੁੱਲ ਆ ਨਾ, HF ਜਿੱਡੀ ਆ।
ਹਾਂਜੀ ਵੀਰੇ। ਫੁੱਲ ਵੱਡੀ ਜਰਸੀ ਆ ਬਾਈ, ਪੰਜਾਬ ਵਾਲੀ ਆ। ਹਾਂਜੀ ਵੀਰੇ।
ਕਮਾਲ ਆ। ਇੱਥੋਂ ਕਿੰਨੇ ਦਿਨ ਦੀ ਸੂਈ ਹੋ ਗਈ?
ਇਹ ਬਾਈ ਰਾਤ ਸੂਈ ਆ, ਕੱਲ ਸੂਈ ਆ 10 11 ਵਜੇ ਦਿਨੇ, ਗਰੰਟੀ ਹੈ ਵੀਰੇ।
ਜੇਰ ਜੱਪਾ ਡਨ ਹੈ। ਠੀਕ ਆ ਗੱਲ ਆ, ਉਹਦੀ ਬਾਈ ਕਹਿੰਦਾ ਗਾਰੰਟੀ ਹੋਊ।
ਖਰਗੋਸ਼ ਵਰਗੀ ਆ ਬਾਈ ਜਮਾ, ਕੱਦ ਫੁੱਲ, ਬਰੀਡ ਕੁਆਲਿਟੀ ਫੁੱਲ, ਥਣ ਮੁੱਠ ਵਾਲਾ,
ਐਂ ਦੀ ਲੈ ਚੱਲ ਬਾਈ ਸਾਹਿਬ, ਐਂ ਦੀ ਲੈ ਚੱਲ ਮਾੜੀ, ਕਮਾਲ ਆ। ਇੱਥੋਂ
ਤੋਰੇ ਤਾਰੇ ਦੀਆਂ ਆ ਬੱਚੀ ਬਾਈ ਪੂਰੀ ਜਮਾ।
ਵਾ ਲੈ ਚੱਲ। ਕਿੰਨੀ ਕੁ ਬੌਲੀ ਆ ਇਹਦੇ ਕੋਲੇ?
ਇਹ ਥੱਲੇ ਬਾਈ ਤੜਕੇ ਚੋਈ ਹੋਈ ਸੀ 6.5 ਕਿਲੋ,
ਕਿੰਨਾ ਕਹੂਗਾ ਟੋਟਲ ਕਹਿ ਲਈਏ ਦੋਏ ਟਾਈਮਾਂ ਦਾ?
ਦੋ ਟਾਈਮਾਂ ਦਾ 6 ਤੋਂ 12 ਮੰਨ ਲਾ ਬਾਈ, ਕੱਲ੍ਹ ਦੀ ਸੂਈ 12 13 ਕਿਲੋ ਹੋਊਗਾ ਹੁਣ।
ਠੀਕ ਆ ਗੱਲ, ਠੀਕ ਆ ਗੱਲ, 12 13 ਦੇ ਲਗਭਗ ਬਾਈ ਕਹਿੰਦਾ ਹੋਊਗਾ। ਇੱਥੋਂ ਕਰਾ ਦੀ ਚੈੱਕ, ਬੋਚ ਕੇ ਬੋਚ ਕੇ ਬੋਚ ਕੇ, ਪਰੇਸ਼ਾਨ ਨਾ ਕਰ।
ਠੰਡੀ ਸੀਲ ਆ ਬਾਈ, ਸੋਥੋਂ ਹੀ ਡਰਦੀ ਆ ਥੋੜਾ ਜਿਹਾ ਉਹ ਕਰਕੇ।
ਠੀਕ ਆ, ਸਾਈਡ ਨੂੰ ਹੋ ਜਾ, ਸਾਈਡ ਨੂੰ ਬੈਠ ਨੂੰ ਦਿਖਾ ਦੇਣ ਦੇ।
ਆ ਤੈਨੂੰ ਤਾਂ ਰੋਜ਼ ਹੀ ਦੇਖਦੇ ਆ, ਤਾਂ ਬੈੜ ਦਿਖਾਉਣੀ ਆ, ਬੈੜ ਟਿਕਾ ਕੇ ਲੱਭੀ ਹੱਥ ਦਿਖਾ ਦੇ ਪਛਾਣ ਵਾਲੇ ਪੱਖ ਤੋਂ।
ਖੜਦਾ ਮਾੜਾ ਬੱਚਾ ਰੋਟ ਕਰੀ। ਬਿਲਕੁਲ ਠੰਡੀ ਹੈ ਵੀਰੇ ਜਮਾ, ਥੋੜਾ ਸੁਰਤ ਕਰਕੇ ਡਰਦੀ ਹੈ ਤੁਹਾਡੇ ਤਾਮ ਜਾਮ ਤੋਂ, ਤੇ ਊਂ ਵਹਿੜਾ ਨਹੀਂ ਹੈਗੀ, ਕੋਈ ਗਰਮ ਵਾਲਾ ਸੀਨ ਨਹੀਂ ਹੈਗਾ।
ਥੋੜਾ ਥੋੜਾ ਪਰੇਸ਼ਾਨ ਨਾ ਕਰ, ਬੱਚਾ ਥੋੜਾ ਗਾਂਹ ਨੂੰ ਕਰ ਦੇ। ਠੀਕ ਆ ਗੱਲ।
ਤੇ ਕੋਈ ਗਰਮ ਵਾਲਾ ਸੀਨ ਨਹੀਂ ਹੈਗਾ। ਐਂ ਬਹਿ ਜਾ ਥੱਲੇ ਲੈ ਬਸ ਪੁੱਤ ਬਸ ਲੈ ਲੈ ਬਈ, ਐਂ ਬਹਿ ਜਾ ਥੱਲੇ।
ਤੇ ਰੇਟ ਗੱਗੀ ਕੀ ਰਹੂਗਾ ਇਹਦਾ?
ਇਹ ਥੋੜਾ ਆਪਣੇ ਕਰਕੇ ਤੁਹਾਡੇ ਕਰਕੇ ਡਰਦੀ ਆ, ਤਾਂ ਕੱਲ ਆਈ ਆ ਨਾ ਤਾਂ ਡਰਦੀ ਆ।
ਓਕੇ ਓਕੇ।
ਠੰਡੀ ਸੀਲ ਆ ਬਾਈ ਜਮਾ ਚੋਣ ਦੀ।
ਪੈਸੇ
ਇਹ ਵੀਰੇ ਦੇ ਦਾਂਗੇ 75,000 ਦੀ ਵੱਛੀ, 75,000 ਦੀ ਵੀਰੇ।
ਇਹ ਦੇ ਦਾਂਗੇ 75 ਦੀ। ਤੇ ਹੁਣ ਮਾਰਦੇ ਲੱਭੀ ਕੈਮਰਾ ਅਗਲੇ ਨੰਬਰ ਵਾਲੀ ਤੇ, ਇਹਦਾ ਨੰਬਰ ਤੀਜਾ ਤੇ ਇਹਦਾ ਰਹੂਗਾ ਚੌਥਾ। ਤੋਰ ਲਾ ਬੱਲਿਆ। ਤੇ ਸੂਆ
ਸੂਆ ਵੀਰੇ ਦੂਜਾ।
ਸੂਆ ਦੂਜਾ, ਕਿੰਨੇ ਦਿਨ ਕੱਢਦੀ ਆ?
ਹਾਂਜੀ ਵੀਰੇ। ਇਹ ਕੱਢ ਦੂ ਵੀਰੇ, ਐ ਮੰਨ ਵੀ ਹਫਤਾ 10 ਦਿਨ ਮੰਨ ਲਾ।
ਠੀਕ ਆ ਗੱਲ।
ਹਾਂਜੀ ਵੀਰੇ,
ਹਫਤਾ 10 ਦਿਨ ਪੈਂਡਿੰਗ ਆ।
ਹਾਂਜੀ ਵੀਰੇ, ਹਾਂਜੀ।
ਨਸਲ ਬਰੀਡ ਆ ਗਈ ਫੁੱਲ ਹਨਾ।
ਫੁੱਲ ਬਰੀਡ ਵੀਰੇ, 30 ਤੋਂ ਪਲੱਸ ਚੱਲੂ ਵੀਰੇ।
ਠੀਕ ਆ ਗੱਲ।
ਹਾਂਜੀ ਵੀਰੇ,
ਬਾਕੀ ਜਿਹੜਾ ਭਰਾ ਲੈ ਜਾਊਗਾ ਉਹਦੀ ਕੇਅਰ ਤੇ ਡਿਪੈਂਡ ਰਹੂਗਾ, ਤੇ ਜਿਹੜੇ ਸੱਜਣ ਨੇ ਖਰੀਦਣੀ ਆ ਜਿਆਦੇ ਉਹਦੀ ਜੱਜਮੈਂਟ ਤੇ ਡਿਪੈਂਡ ਰਹੂਗਾ।
ਹਾਂਜੀ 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 ਵੀਰੇ। ਵੇਟ ਬਟ ਛੋਟੀ ਮੰਨ ਕੇ ਆਇਓ ਨਾ ਬਾਈ, ਛੋਟਾ ਹਾਥੀ ਲੈ ਕੇ ਨਾ ਆਇਓ, ਛੋਟੇ ਹਾਥੀ ਚੜਦੀ ਨਹੀਂ।
ਠੀਕ ਆ ਗੱਲ।
ਪਿਕਅਪ ਲੈ ਕੇ ਆਇਓ, ਵੱਡੀ ਆ ਫੁੱਲ।
ਠੀਕ ਆ, ਠੀਕ ਆ।
ਹਾਂ, ਬਾਡੀ ਸਟਰਕਚਰ ਬਥੇਰਾ ਜੇ, ਕੱਚੀ ਕੱਚੀ ਜ਼ਰੂਰ ਆ।
ਕਮਾਲਾ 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 ਕਮਾਲਾ,
ਥਣਾ ਚ ਗੁਰੀ ਮਖਿਆਲ ਮਾਰਦੀ ਆ, ਐ ਆਸਾਨ ਜਮਾ ਝੋਟਾ।
ਥੋੜਾ ਟਕਾਈ ਨਾ ਲੈ ਕੇ ਚੱਲ। ਇਹ ਪਾਈਪ ਕਰਾ ਦੀ ਲੱਭਿਆ ਇੱਥੋਂ ਚੈੱਕ ਹੋਏ, ਐ ਲੱਗਿਆ ਜਿਵੇਂ ਬਾਥਰੂਮ 'ਚ ਲੱਗਿਆ ਹੁੰਦਾ ਟੂਟੀ ਵਾਲਾ ਪਾਈਪ, ਉਹ ਪਾਈਪ ਲੱਗਿਆ ਮੋਟਾ। ਕਿੰਨੇ ਦਿਨ ਗੱਗੀ ਪੈਂਡਿੰਗ ਦੱਸਿਆ ਇਹਦੇ?
ਬਾਈ ਇਹਦੇ ਤਰੀਕ ਦੇ ਹਿਸਾਬ ਨਾਲ 10 ਦਿਨ ਪਏ ਨੇ ਜੀ।
10 ਦਿਨ ਬਾਕੀ ਨੇ। ਮਿਲਕ ਕਿੰਨਾ ਦੱਸਿਆ ਇਹਦਾ?
ਮਿਲਕ ਵੀਰੇ 30 ਕਿਲੋ ਦੇ ਕੇ ਆਈ ਆ।
30 kg ਦਿੱਤਾ ਪਿਆ ਬਾਈ ਕਹਿੰਦਾ ਤੁਸੀਂ 30 ਮੰਨ ਕੇ ਲੈ ਲੈਣੀ ਆ।
ਹਾਂ, 30 ਮੰਨ ਕੇ ਐਕਟੀ ਲੈ ਲਓ, ਤਾਂ ਵੱਧ ਪਾਊਗੀ ਬੈੜਾ।
ਤੇ ਲੱਭੀ ਉਰੇ ਲਿਆ ਕੈਮਰਾ ਇੱਧਰਲੇ ਬੰਨੇ, ਆ ਪਾਈਪ ਕਰਾ ਚੈੱਕ ਇਹਦਾ, ਪਰੇਸ਼ਾਨ ਨਾ ਕਰ।
ਦੇਖੀ ਲੇਵਾ।
ਇਹ ਆ ਪਾਈਪ ਕਰਾ ਦੇ ਚੈੱਕ ਵੀ ਕਿੰਨਾ ਮੋਟਾ। ਜਦੋਂ ਇਹੋ ਜੀ ਪਰਲੇ ਪਾਸੇ ਆ, ਜਦੋਂ ਇਹ ਦੁੱਧ ਤੇ ਚੱਲ ਪਈ, ਉਹੀ ਗੱਲ ਆ ਗੱਗੀ ਦੀ ਵੀ ਚੰਗਾ ਦੁੱਧ ਦੇਣ ਵਾਲੀ ਆ।
ਹਾਂਜੀ ਵੀਰੇ, ਹਾਂਜੀ।
ਤੇ ਆਹ ਚੀਜ਼ ਬਹੁਤ ਭਰੂਗੀ ਉਰੋਂ। ਇਹ ਓਡੇ ਓਡੇ ਹੀ ਪੈਪ ਉਰਲੇ ਬੰਨੇ, ਉਹ ਚੀਜ਼ ਨਹੀਂ ਵੀ ਇੱਕ ਪਾਸੇ ਲੱਗਿਆ ਪਿਆ।
ਬਾਈ ਪਤਾ ਕੀ ਗੱਲ ਆ, ਹਾਂ ਬਾਕੀ ਹੁਣ ਜਿਹੜੇ ਘਰੇ ਰੱਖਦੇ ਆ ਗਾਈਆਂ, ਉਹਨਾਂ ਨੂੰ ਪ੍ਰੈਕਟੀਕਲ ਵੱਧ ਪਤਾ ਹੁੰਦਾ ਵੀਰੇ ਆਪਣੇ ਨਾਲੋਂ।
ਠੀਕ। ਉਹ ਢਾਂਚਾ ਢੌਂਚਾ ਬੜਾ ਕਮਾਲ ਦਾ, ਉਹ ਲੱਗਦੀ ਆ ਯਾਰ ਵੀ ਚੰਗੇ ਦੁੱਧ ਦੀ ਮਾਲਕ ਆ ਬੈੜ ਹਨਾ।
ਢਾਂਚਾ ਫੁੱਲ ਆ ਵੀਰੇ, ਦੇਊਗੀ ਬਾਈ ਦੁੱਧ।
ਕਿੰਨੇ ਪੈਸੇ ਦੇ ਕੱਚੀ ਦੇ ਅੱਜ ਆਈ?
ਇਹਦਾ ਵੀਰੇ ਕੱਚੀ ਦਾ 1.15, 15,000 ਅੱਜ ਦਾ ਰੇਟ।
1 ਲੱਖ ਤੇ। ਤੇ ਹੁਣ ਆ ਜਾ ਫਿਰ ਇੱਧਰਲੇ ਨੰਬਰ ਵਾਲੀ ਤੇ, ਤੋਰ ਬੱਲੇ ਖੋਲ ਕੇ ਇਹਨੂੰ ਵੀ। ਇਹਦਾ ਸੂਆ ਕਿਹੜਾ ਰਹੂਗਾ?
ਇਹਦਾ ਸੂਆ ਵੀ ਦੂਜਾ ਬਾਈ, ਮੂੰਹ ਛਿੱਗੀ ਜਮਾ ਰੇ ਨਾਲ
ਰੀਜਨਲ ਛਿੱਗੀ, ਸੂਆ ਦੂਜਾ, ਜ਼ੋਰ ਫੁੱਲ ਹਨਾ।
ਕੁਆਲਿਟੀ ਫੁੱਲ ਵੀਰੇ, ਆਪਾਂ ਮਾੜੀ ਗਾਂ ਨਹੀਂ ਲੈਂਦੇ ਗੁਰੀ, ਮਾੜੀ ਲੈਣ ਦਾ ਕੋਈ ਫਾਇਦਾ ਨਹੀਂ।
ਹਾਂ ਆ ਮਾਰਦੀ ਆ ਧੱਕੇ, ਜ਼ੋਰ ਜ਼ੋਰ ਦਾ ਪੂਰੇ ਫੁੱਲ ਨੇ। ਤੇ ਇਹ ਦੱਸ ਦਿਆਂਗੇ ਗੱਬਣ ਗੁੱਬਣ ਸੀਮਨ ਕਿਹੜਾ ਲੱਗਿਆ, ਕੋਈ ਡਿਟੇਲ ਦੇ ਦਿਆਂਗੇ।
ਬਾਡੀ ਹਾਂਜੀ ਸਾਰੀਆਂ ਦੱਸ ਦੂੰ ਬਾਈ, ਫੁੱਲ ਡਿਟੇਲ 100 ਦੀ 100।
ਠੀਕ ਹੈ ਗੱਲ। ਕਮਾਲਾ ਕਮਾਲਾ, ਇੱਥੋਂ ਘੁਮਾ ਲਈ ਗਾਂ ਤੋਂ ਥੋੜੀ ਜਿਹੀ। ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਇਹਦੇ ਬਾਈ 10 ਦਿਨ ਪਏ ਨੇ।
10 ਦਿਨ ਪੈਂਡਿੰਗ।
ਥਣ ਮੁੱਠੀ ਵਾਲਾ।
ਸੂਆ ਦੂਜਾ, ਦੰਦੋ ਛਿੱਗੀ, ਤੇ ਬਾਕੀ ਸਟੇਟਨੈਸ ਬਹੁਤ ਆ ਬੱਚੀ ਜੀ ਦੀ ਗੱਲ ਕਰ ਲਈ, ਫੁੱਲ ਸਟੇਟ ਆ ਗਈ।
ਹਾਂਜੀ ਹਾਂਜੀ ਵੀਰੇ, ਹਾਂਜੀ
ਇੱਥੋਂ ਕਰਾ ਦੀ ਲੱਭੀ ਚੈੱਕ, ਕੱਦ ਵੀ ਸੋਹਣਾ ਤੇ ਉੱਤੋਂ ਬਿਲਕੁਲ ਸਟੇਟ ਆ, ਲੈਗ ਸਕੋਰ ਦੀ ਰਹੂਗੀ ਮਜ਼ਬੂਤ ਹਨਾ।
ਹਾਂਜੀ ਵੀਰੇ,
ਥਣ ਵੱਧ ਘੱਟ ਦੀ ਜੇ ਕੋਈ ਗੱਬਣ ਲੈ ਕੇ ਜਾਂਦਾ, ਓਟ ਦੇ ਦਿਆਂਗੇ।
ਗਰੰਟੀ ਵੀਰੇ ਫੁੱਲ।
ਇਹਦਾ ਰੇਟ ਕੀ ਰਹੂਗਾ?
ਇਹ ਵੀਰੇ 1.10 ਦੀ ਦੇ ਦਾਂਗੇ, ਓਏ ਜਿਹੜੀ ਚੋਂ ਮਰਜ਼ੀ ਪੰਜ ਪੰਜ ਛੋੜ ਆ ਬਾਈ, ਜਿਹੜੀ ਮਰਜ਼ੀ ਲੈ ਲਿਓ ਯਾਰ।
ਜਿਹੜੀ ਮਰਜ਼ੀ, ਹਰੇਕ ਚੋਂ ਪੰਜ, ਜਿੰਨਾ ਮੁੱਲ ਕਰਿਆ।
ਜਿਹੜੀ ਮਰਜ਼ੀ ਲੈ ਲਿਓ, ਹਰੇਕ ਚੋਂ ਪੰਜ ਛੋੜ, ਜਿੰਨਾ ਮੁੱਲ ਕਰਿਆ।
ਠੀਕ ਹੈ ਗੱਲ।
ਹਾਂਜੀ ਵੀਰੇ।
ਇਹਦਾ ਕਿੰਨਾ ਦੁੱਧ ਦਿੱਤਾ ਹੋਇਆ?
ਇਹਨੇ ਬਾਈ ਦਿੱਤਾ ਹੋਇਆ 26-27 ਕਿਲੋ।
ਪਹਿਲਣ ਨੇ।
ਹਾਂਜੀ ਵੀਰੇ, ਸਟਰਕਚਰ ਬਹੁਤ ਆ।
ਤੇ ਹੁਣ ਛਿੱਗੀ ਰਹੂ।
ਇੱਕ ਗੱਲ ਹੋਰ ਆ ਵੀਰੇ, ਕੋਈ GuRi ਛੋਟੀ ਮੰਨ ਕੇ ਗਾਂ ਨਾ ਆਵੇ।
ਨਹੀਂ, ਠੀਕ ਹੈ ਗੱਲ,
ਹਾਂ, ਵੱਡੀਆਂ ਨੇ ਗਾਵਾਂ ਸਾਰੀਆਂ, ਐ ਮੰਨ ਲਾ ਵੀ ਸਾਰੀਆਂ ਸੁੱਖ ਰੱਖੇ ਪ੍ਰਮਾਤਮਾ, ਜਿੰਨੀਆਂ ਆਪਾਂ ਬਰੀਡ ਵਾਲੀਆਂ ਦਿਖਾਈਆਂ ਨੇ। ਜਰਸੀ ਦਾ 17-18 ਕਿਲੋ ਮੰਨ ਕੇ ਆਇਓ, ਇਹਨਾਂ ਦਾ 25 ਤੋਂ 30 ਕਿਲੋ ਮੰਨ ਕੇ ਆਇਓ ਵੀਰੇ।
ਠੀਕ ਹੈ ਗੱਲ, ਠੀਕ ਹੈ ਜੀ, ਠੀਕ ਹੈ ਗੱਲ,
ਡੱਬੀ ਜਿਹੜੀ ਬਰੀਡ ਵਾਲੀਆਂ ਵਹਿੜਾਂ ਦਿਖਾਤੀਆਂ, 25 ਤੋਂ 30-30 ਕਿਲੋ ਵਾਲੀਆਂ ਵੱਛੀਆਂ ਨੇ।
ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ।
ਹਾਂਜੀ ਵੀਰੇ, ਨੰਬਰ ਵੀਰੇ ਆਪਣਾ 97791 93295, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ। ਲੈ ਛੱਡ ਦੇ ਫਿਰ, ਪਰੇਸ਼ਾਨ ਨਾ ਕਰ। ਇੱਕ ਤਾਂ ਮੰਨ ਲਓ ਆਹ ਦਿਖਾਤੀ ਛਿੱਗੀ, ਤੋਹਫਾ ਪੀਸ ਹੀ ਦਿਖਾਤਾ ਤੁਹਾਨੂੰ, ਇੱਥੇ ਤੋਂ ਕਰ ਸਕਦੇ ਹੋ ਬਰੀਡ ਕੁਆਲਿਟੀ ਇਹਦੀ ਚੈੱਕ। ਤੇ ਇੱਕ ਆਹ ਦਿਖਾਤੀ 2 ਨੰਬਰ ਤੇ, ਇਹਦਾ ਢਾਂਚਾ ਬਾਹਲਾ ਅਸਲਾ। ਤੇ ਇੱਕ ਜਿਹੜੇ ਭਰਾ ਜ਼ਿਆਦਾ ਡਿਮਾਂਡ ਕਰਦੇ ਵੀ ਤੁਹਾਨੂੰ ਯਾਰ ਇੱਕ ਜਰਸੀ ਵੀ ਦਿਖਾਤੀ ਤੇ ਜਰਸੀ ਵੀ ਫੁੱਲ ਵੱਡੀ ਦਿਖਾਤੀ, ਤੇ ਦੋ ਦਿਖਾਤੀਆਂ ਇੱਧਰਲੇ ਬੰਨੇ ਤਾਜ਼ੀਆਂ ਸੂਈਆਂ ਚੰਗੇ ਦੁੱਧ ਵਾਲੀਆਂ। ਨੰਬਰ ਇਹ ਸੱਜਣ ਦਾ ਸਕਰੀਨ ਤੇ ਚੱਲਦਾ ਲਗਾਤਾਰ। ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਰਹੂਗਾ ਸੰਗਰੂਰ। ਇੱਕ ਬੈੜ ਨਾ ਇਹ ਸੱਜਣ ਕੋਲ ਇੱਧਰਲੇ ਬੰਨੇ ਹੋਰ ਵੀ ਖੜੀ ਆ, ਆਹ ਬੈੜ ਦਿਖਾਉਣੀ ਆ। ਇੱਕ ਮਿੰਟ ਇੱਥੇ ਹੀ ਖੜੀ ਰਹਿਣ ਦੇ, ਇਹ ਇੱਥੋਂ ਕਰਾ ਦੇ ਚੈੱਕ।
ਇਹ ਕੱਚੀ ਆ ਬਾਈ GuRi,
ਐਂ ਤਾਂ ਭੁੱਲ ਹੀ ਗਏ ਤੇ ਯਾਰ ਹਨਾ ਪਰਾਂ ਖੜੀ ਨੂੰ।
ਇਹਦਾ ਮੁੱਲ ਆ ਬਾਈ, ਦੇਖੀ ਆਹ ਚੀਜ਼ ਦਾ ਮੁੱਲ ਹੈ ਇਹਦਾ ਤਾਂ ਬਸ। ਆਹ ਬੋਦੇ ਦਾ ਬੋਦਾ ਦੇਖੀ ਕਿਦਾਂ ਦਾ ਬੈਠਦੇ ਤੋਰੀ ਬਾਈ, ਦੇਖੀ ਬੋਦਾ, ਫੇਸ ਕੁਆਲਿਟੀ, ਇਹਨੂੰ ਚਾਹੇ ਬਲੈਕ ਜਰਸੀ ਕਹਿ ਲਾ, ਚਾਹੇ ਫੁੱਲ ਬਰੀਡ ਕਹਿ ਲਾ।
ਠੀਕ ਹੈਗਾ, ਠੀਕ ਹੈ, ਠੀਕ ਹੈ। ਇਹ ਛੱਡ ਦੇ, ਛੱਡ ਦੇ, ਇਹ ਇੱਥੋਂ ਘੁਮਾ ਦੇ। ਠੀਕ ਹੈ ਗੱਲ।
ਹਾਂ ਦੇਖ,
ਇਹ ਲੈ ਚੱਲ, ਲੈ ਚੱਲ, ਘੁਮਾ ਲਾ, ਘੁਮਾ ਲਾ, ਇੱਧਰਲੇ ਬੰਨੇ ਘੁਮਾ ਲਾ, ਮਾਰਦੀ ਆ ਧੱਕੇ।
ਨਾ ਨਾ ਜ਼ੋਰ ਵਾਲੇ ਆ ਬਾਈ, ਆਪਾਂ ਮਾੜੀ ਲੈਂਦੇ ਨਹੀਂ GuRi, ਮਾੜੀ ਗਾਂ ਲੈਂਦੇ ਨਹੀਂ, ਆਪਾਂ ਤਾਂ ਜ਼ੋਰ ਵਾਲੀ ਲੈਂਦੇ ਆ।
ਠੀਕ ਹੈ। ਸੂਆ ਇਹ ਆਪਣੇ ਕੋਲੋਂ ਗਈ ਹੋਈ ਆ।
ਸੂਆ ਦੂਜਾ ਵੀਰੇ, ਆਪਣੇ ਕੋਲ ਸਪੈਸ਼ਲ ਟੈਗ ਹੁਣ ਬਾਈ ਆਪਣਾ 530 ਨੰਬਰ ਤੇ ਟੈਗ ਚੱਲ ਰਿਹਾ, ਇਹਦਾ 13 ਨੰਬਰ ਟੈਗ ਆ ਸਿੱਧੂ ਡੇਅਰੀ ਫਾਰਮ ਦਾ।
ਠੀਕ ਆ ਗੱਲ।
ਹਾਂ, ਹੁਣ ਆਪਣਾ 530 ਨੰਬਰ ਤੇ ਚੱਲ ਰਿਹਾ ਟੈਗ।
ਇੱਕ ਮਿੰਟ, ਇੱਕ ਮਿੰਟ, ਇੱਥੋਂ ਕਰਾ ਦਈਏ ਚੈੱਕ। ਆ ਆ ਗਿਆ ਬਾਈ ਹੋਰਾਂ ਦੇ ਟੈਗ ਵੀ ਲਾਏ ਵੇ ਤੇ ਬਾਈ ਹੋਰਾਂ ਨੇ ਤਾਂ ਕਰਕੇ ਪਛਾਣ ਚ ਆ ਗਈ। ਬਾਈ ਕਹਿੰਦਾ ਆਪਣੇ ਕੋਲੋਂ ਗਈ ਵੀ ਆ ਇਹ।
ਹਾਂਜੀ ਵੀਰੇ,
ਘੁਮਾ ਲਾ ਉਧਰਲੇ ਬੰਨੇ ਲੈ ਚੱਲ। ਕਿੰਨਾ ਕੁ ਦੁੱਧ ਦੇ ਕੇ ਆਈ ਆ?
ਇਹਨੇ ਵੀਰੇ 24 ਕਿਲੋ ਦਿੱਤਾ, ਧਰਮਗੜ੍ਹ ਤੋਂ ਲਈ ਆ, ਚਾਹੇ ਮਾਲਕ ਦਾ ਨੰਬਰ ਦੇ ਦੂ, ਜਾ ਕੇ ਪੁੱਛਿਓ।
ਠੀਕ ਹੈ ਗੱਲ। ਤੇ ਬਾਕੀ ਇੱਥੇ ਤੋਂ ਮੰਨ ਲਓ ਢਾਂਚਾ ਕਰ ਸਕਦੇ ਹੋ ਚੈੱਕ ਵੱਛੀ ਦਾ।
ਹਾਂਜੀ ਵੀਰੇ,
ਇਹ ਘੁਮਾ ਲਿਆ, ਘੁਮਾ ਲਿਆ, ਗੱਗੀ ਲਿਆ। ਕਿੰਨੇ ਦਿਨ ਕੱਢਦੀ ਆ?
ਇਹਦੇ ਬਾਈ 10 ਦਿਨ ਪਏ ਨੇ ਜੀ GuRi.
10 ਦਿਨ ਬਾਕੀ।
ਹਾਂਜੀ ਵੀਰੇ,
ਠੀਕ ਹੈ ਗੱਲ। ਤੇ ਇਹਦਾ ਰੇਟ ਕੀ ਰਹੂਗਾ
ਇਹ 80,000 ਦੀ ਵੱਛੀ ਦੇ ਦਾਂਗੇ GuRi ਬਾਈ।
ਕੱਲੇ ਦੀ?
ਹਾਂਜੀ ਵੀਰੇ,
ਠੀਕ ਹੈ ਗੱਲ। ਇਹ ਬਾਈ ਕਹਿੰਦਾ ਦੇ ਦੇਣੀ ਆ ਸਿਰਫ ਤੇ ਸਿਰਫ ਕੱਲੇ 80,000 ਦੀ। ਟੋਟਲ ਇਹਦੇ ਸਮੇਤ ਦਿਖਾਤੀਆਂ ਤੁਹਾਨੂੰ 6 ਵੈੜਾਂ। ਤਸੱਲੀ ਕਰਕੇ ਪਾਸ ਕਰਕੇ ਲੈ ਜਾਣ ਦਾ ਤੁਹਾਡਾ ਫਰਜ਼ ਹੈ।
ਦੇਖੀ GuRi ਬਾਈ।
ਨੰਬਰ ਬਾਈ ਦਾ ਸਕਰੀਨ ਤੇ ਆ। ਧੰਨਵਾਦ ਜੀ।